ਅਗਲੇ ਜਨਮ 'ਚ ਰੱਬ ਹੋਰ ਮੈਨੂੰ ਕੁਝ ਦਵੇ ਨਾ ਦਵੇ, ਪਰ ਮੈਂ ਕਹਿੰਦੀ ਆ ਨਾ, ਮੈਨੂੰ ਵਾਲ ਸਿੱਧੇ ਦੇ ਦੇਵੇ ਬਸ। Hello guys, welcome back to my channel ਤੇ ਮੈਂ ਤੁਹਾਡੀ ਅਮਨ ਚੀਮਾ। ਤੇ ਮੇਰੀਆਂ ਅੱਖਾਂ ਦੇਖੋ ਕਿੰਨੀਆਂ ਲਾਲ ਹੋ ਗਈਆਂ ਨਾ, ਪਤਾ ਨਹੀਂ ਕਿਉਂ ਹੈ, ਇਹ ਪਾਣੀ ਨਾਲ ਐਲਰਜੀ ਹੈ ਮੈਨੂੰ। ਤੇ ਮੈਂ ਫਿਲਹਾਲ ਅਜੇ ਸਿਰ ਧੋਤਾ ਏ ਤੇ ਅੱਜ ਮੈਂ ਸੋਚਦੀ ਆ ਨਾ ਮੈਂ ਆਪਣੇ ਵਾਲ ਕਟਿੰਗ ਕਰ ਦੇਣੇ ਆ। ਵੈਸੇ ਤਾਂ ਮੇਰੇ ਵਾਲ ਬਹੁਤ ਲੰਬੇ ਆ, ਆਹ ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾਵਾਂ। ਓ ਮਾਈ ਗੋਡ, ਇਹ ਦੇਖੋ। ਪਰ ਇਹ ਵਾਲ ਨਾ ਕਰੀਮਾਂ ਲਾ ਲਾ ਕੇ ਝਾੜੂ ਬਣਿਆ ਪਿਆ। ਜਦੋਂ ਸੁੱਕ ਗਏ ਨਾ ਮੈਂ ਤੁਹਾਨੂੰ ਦਿਖਾਉਂਗੀ, ਪਰ ਮੈਂ ਅੱਜ ਕੱਟ ਦੇਣੇ ਆ, ਦੇਖ ਕੇ ਜਾਇਓ। ਅੱਛਾ, ਮੈਂ ਕੱਟ। ਤਾਂ ਗਾਇਜ਼, ਆਪਾਂ ਲਿਪਾ ਪੋਚੀ ਕਰਕੇ ਹੋ ਗਏ ਆ ਰੈਡੀ। ਬੱਚੇ ਗਏ ਹੋਏ ਆ ਸਕੂਲ। ਫਿਲਹਾਲ ਜਦੋਂ ਬੱਚੇ ਚਲੇ ਜਾਂਦੇ ਆ ਨਾ, ਘਰੇ ਸ਼ਾਂਤੀ ਹੋ ਜਾਂਦੀ ਆ। ਤੇ ਆਹ ਦੇਖੋ ਮੇਰੇ ਵਾਲ ਕਿੱਡੇ ਲੰਬੇ ਲੰਬੇ ਆ ਨਾ। ਮੈਂ ਅੱਜ ਸੋਚਦੀ ਇਹਨਾਂ ਨੂੰ ਕੱਟ ਦਵਾਂ, ਕੱਟ ਦਿਆਂ ਕਿ ਨਾ? ਜੀ ਤਾਂ ਮੇਰਾ ਵੀ ਨਹੀਂ ਕਰਦਾ ਕੱਟਣ ਨੂੰ। ਮੈਂ ਇਹਨਾਂ ਨੂੰ ਵਧਾਉਣ ਲਈ ਵੀ ਬੜਾ ਕੁਛ ਕਰਿਆ, ਪਰ ਕੀ ਕਰਾਂ, ਕਦੀ ਕਦੀ ਮੈਂ ਦੁਖੀ ਹੋ ਜਾਂਦੀ ਆ। ਇਹ ਹੁਣ ਹੁਣ ਧੋਤੇ ਆ ਨਾ, ਹੁਣ ਸਹੀ ਰਹਿਣਗੇ, ਜਦੋਂ ਸੁੱਕ ਗਏ ਫਿਰ ਝਾੜੂ ਬਣ ਜਾਣਾ। ਸੁੱਕਿਆਂ ਤੋਂ ਬਾਅਦ ਦਿਖਾਉਂਗੀ। ਮੇਰਾ ਮੇਕਅਪ ਕਿੱਦਾਂ ਲੱਗਿਆ? ਵਧੀਆ ਹੋਇਆ? ਵੈਸੇ ਕਿਸੇ ਦਿਨ ਨਾ ਮੈਂ ਤੁਹਾਨੂੰ ਸੀਰੀਅਸ ਆਪਣੇ ਮੇਕਅਪ ਦੀ ਵੀਡੀਓ ਵੀ ਸ਼ੇਅਰ ਕਰਾਂਗੀ। ਦੋ ਤਿੰਨ ਚੀਜ਼ਾਂ ਨਾਲ ਹੀ ਵਧੀਆ ਕਰ ਲਈਦਾ, ਸਸਤਾ ਜਿਹਨੂੰ ਮਤਲਬ ਕਹਿ ਸਕਦੇ ਆ, ਸਸਤਾ ਮੇਕਅਪ। ਦੋ ਤਿੰਨ ਚੀਜ਼ਾਂ ਲਗਾ ਕੇ ਹੀ ਸਾਰਾ ਕੁਝ ਫੇਸ ਕਵਰ ਹੋ ਜਾਂਦਾ ਹੈ। ਤੇ ਬਸ ਹੁਣ ਮੈਂ ਸੂਟ ਪਾ ਲੈਣਾ ਤੇ ਸੂਟ ਪਾ ਕੇ ਫਿਰ ਬਣਾਵਾਂਗੇ ਰੀਲਾਂ ਤੇ ਉਸ ਤੋਂ ਬਾਅਦ ਵਾਲ ਸੁੱਕਣ ਦੀ ਕਰਾਂਗੇ ਵੇਟ। ਜੇ ਤਾਂ ਵਾਲ ਸੁੱਕ ਕੇ ਸਹੀ ਰਹੇ ਤਾਂ ਠੀਕ ਹੈ, ਨਹੀਂ ਤਾਂ ਵੈਸੇ ਰੋਜ਼ ਝਾੜੂ ਹੀ ਬਣ ਜਾਂਦਾ ਇਹ। ਮੈਂ ਹਫਤੇ 'ਚ ਦੋ ਤਿੰਨ ਵਾਰ ਧੋ ਲੈਂਦੀ ਹਾਂ। ਮੇਰੇ ਵਾਲ ਝੜਦੇ ਨਹੀਂ ਹੈਗੇ ਇੰਨੇ, ਹਨਾ, ਨਿਕਲਦੇ ਤਾਂ ਨਹੀਂ ਇੰਨੇ, ਬਸ ਝਾੜੂ ਬਣ ਜਾਂਦਾ। ਕੈਮੀਕਲ ਕਰੀਮਾਂ ਨਾ ਲਗਾਉਣੀਆਂ ਨਹੀਂ ਚਾਹੀਦੀਆਂ। ਅਗਲੇ ਜਨਮ 'ਚ ਰੱਬ ਹੋਰ ਮੈਨੂੰ ਕੁਛ ਦਵੇ ਨਾ ਦਵੇ, ਪਰ ਮੈਂ ਕਹਿੰਦੀ ਆ ਨਾ, ਮੈਨੂੰ ਵਾਲ ਸਿੱਧੇ ਦੇ ਦੇਵੇ ਬਸ। ਪਰ ਮੇਰੇ ਵਾਲ ਸਿੱਧੇ ਹੀ ਸੀਗੇ ਸੱਚੀ। ਇਹ ਬਸ ਭੇਡ ਚਾਲ ਲੋਕਾਂ ਨੇ ਬਾਤ ਹੀ ਜਦੋਂ ਰਿਬੌਂਡਿੰਗ, ਕੈਰਾਟਿਨ, ਇਹ ਕਰਾ ਲਓ, ਯੋ ਕਰਾ ਲਓ, ਉਹ ਕਰਾ ਲਓ, ਮੈਂ ਵੀ ਲੱਗ ਗਈ ਕਿਸੇ ਦੇ ਪਿੱਛੇ। ਇੱਕ ਵਾਰੀ ਕਰਾਈ ਤੇ ਹੁਣ ਮੈਨੂੰ ਸੱਤ ਅੱਠ ਸਾਲ ਹੋ ਗਏ ਕਰਾਉਂਦੀ ਨੂੰ। ਤੇ ਇਹ ਹਰ ਸਾਲ ਕਰਾ ਲਓ, ਫਿਰ ਫਿਰ ਦੋ ਕੁ ਮਹੀਨੇ ਸਹੀ ਰਹਿੰਦੇ ਆ, ਫਿਰ ਫਿਰ ਉਹੀ ਹਾਲ, ਝਾੜੂ ਬਣ ਜਾਂਦਾ ਹੈ। ਹੁਣ ਤਾਂ ਦੇਖੋ ਕਿੱਡੇ ਲੰਬੇ ਲੰਬੇ ਵਾਲ ਹੈ, ਹੈ ਨਾ?
ਚਲੋ ਹੁਣ ਸੂਟ ਪਾ ਕੇ ਤੇ ਫਿਰ ਰੀਲਾਂ ਬਣਾਵਾਂਗੇ। ਸਾਰੇ ਜਣੇ ਇੰਸਟਾ ਤੇ ਲਾਈਕ ਕਰ ਦਿਓ ਤੇ ਜਦ ਨੂੰ ਬੱਚੇ ਆ ਜਾਣਗੇ, ਬਾਕੀ ਗੱਲਾਂ ਬੱਚਿਆਂ ਦੇ ਆਇਆਂ ਤੋਂ ਮਾਰਾਂਗੇ, ਠੀਕ ਹੈ? ਤੇ ਬਲੌਗ ਸਾਡੇ ਰੋਜ਼ ਦੇਖਿਆ ਕਰੋ।
ਗਾਇਸ, ਤੇ ਮੰਮਾ ਤੇ ਮੈਂ ਸਕੂਲੋਂ ਆ ਗਿਆ ਮੈਂ ਤੇ ਵੀਰੇ ਨੂੰ ਹੋਣੀ ਹੈ ਲੇਟ ਛੁੱਟੀ ਤੇ ਮੰਮਾ ਬਣਾ ਰਹੇ ਕੜੀ ਤੇ ਖਾ ਲੋ ਗਾਇਸ।
ਸਾਡਾ ਪਹੁੰਚ ਗਿਆ।
ਆ ਤੁਸੀਂ ਕਦੀ ਗਾਈਡ ਕੜੀ ਨਹੀਂ ਦੇਖੀ ਹੋਣੀ।
ਨਹੀਂ, ਹਮਨੇ ਤਾਂ ਕਭੀ ਨਹੀਂ ਦੇਖੀ ਗਾਇਸ, ਕਹਿ ਦੋ।
ਇਹ ਕਿਆ ਹੈ?
ਇਹ ਸਕੂਲੋਂ ਆ ਗਿਆ ਵਾ ਤੇ ਆ ਕੇ ਇਹ ਲੱਗਿਆ ਹੋਇਆ ਮੇਰੇ ਨਾਲ।
ਕੁਰਕੁਰੇ ਖਾ ਕੇ ਹਟਾਵਾਂ ਮੈਂ ਕੁਰਕੁਰੇ ਛਾਟੇ
ਚੱਲ ਆ ਮੈਨੂੰ ਬਣਾ ਲੈਣ ਦੇ ਯਾਰ, ਮਨਿੰਦਰ ਆ ਗਿਆ ਨਾ, ਉਹਨੇ ਡੰਡ ਪਾਉਣੀ ਆ। ਤੇ ਮੈਂ ਰੀਲਾਂ ਬਣਾ ਕੇ ਵਿਹਲੀ ਹੋ ਚੁੱਕੀ ਆ ਤੇ ਹੁਣ ਬਣਾ ਰਹੀ ਆ ਕੜੀ। ਰਿੱਤੇ ਨੇ ਖਾਣੀ ਐ ਕੜੀ ਚੌਲ। ਚੌਲ ਖਾਏਗਾ ਕਿ ਰੋਟੀ ਖਾਏਗਾ?
ਮੈਂ ਚੌਲ।
ਤੂੰ ਤਾਂ ਹੈ ਹੀ ਚੌਲ ਆ ਸਾਲਾ ਚੌਲ। ਮੈਂ ਉਹ ਬੰਦੇ ਤੇ ਬਹੁਤ ਗੁੱਸਾ ਚੜਦਾ ਜਦੋਂ ਚੌਲ ਬਣਿਆ ਤਾਂ, ਜਿਹੜਾ ਕਹਿੰਦਾ ਨਾ ਮੈਂ ਤਾਂ ਰੋਟੀ ਠੂਸਣੀ ਆ, ਰੋਟੀ ਡੱਫਣੀ ਆ, ਪਰ ਇਹ ਕਹਿੰਦਾ ਚੌਲ ਖਾਣੇ।
ਆ ਮੇਰੇ
ਇਹ ਸਿਆਣਾ ਬੱਚਾ, ਇਹ ਚੌਲ ਹੀ ਖਾਊਗਾ। ਪਰ ਅੱਜ ਮੇਰਾ ਮੂਡ ਚੌਲਾਂ ਦਾ ਨਹੀਂ, ਅੱਜ ਰੋਟੀ ਦਾ ਵਾ।
ਕੋਈ ਨਹੀਂ, ਤੁਸੀਂ ਆਪਣੀ ਰੋਟੀ ਬਣਾ ਲਓ, ਮੇਰੇ ਚੌਲ ਬਣਾ ਦਿਓ।
ਗਾਇਸ, ਜਦੋਂ ਕੜੀ ਬਣਾਉਂਦੇ ਆ ਨਾ, ਬੇਸਣ ਨੂੰ ਲੱਸੀ ਚ ਪਾ ਕੇ ਨਾ ਥੋੜਾ ਜਿਹਾ ਗਰਮ ਕਰ ਲਵੇ, ਕੋਸਾ ਜਿਹਾ ਕਰ ਲਵੇ ਲੱਸੀ ਚ ਪਾ ਕੇ।
ਨਾ ਨਾ ਗਾਇਸ ਨੂੰ ਕਿੱਥੇ, ਦੁਨੀਆ ਨੂੰ ਕਿੱਥੇ ਕੜੀ ਬਣਾਉਣੀ ਆਉਂਦੀ ਆ।
ਉਹ ਮਤਲਬ ਕਈ ਵਾਰ ਗੱਠਾਂ ਬਣ ਜਾਂਦੀਆਂ ਬੇਸਣ ਦੀਆਂ, ਬੇਬੇ ਤਾਂ ਦੱਸਣ ਲੱਗੀ ਆ।
ਲੋਕ ਤੰਨ ਪੜਨੇ।
ਇਹ ਕਿਹੜਾ ਪੜ੍ਹੇ ਲਿਖਿਆ ਦਾ ਕੰਮ ਹੈ, ਇਹ ਅਨਪੜ੍ਹ ਵੀ ਬਣਾ ਹੀ ਸਕਦੇ ਆ ਕੜੀ ਤਾਂ, ਏਡੀ ਕਿੱਡੀ ਕੁ ਗੱਲ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਗਾਇਸ, ਤੁਸੀਂ ਮੇਰੀ ਗੱਲ ਸੁਣੋ, ਇਹਦੀਆਂ ਬਕਵਾਸ ਘੱਟ ਸੁਣਿਆ ਕਰੋ। ਮੈਂ ਕਹਿ ਰਹੀ ਹਾਂ,
ਮੈਂ ਬਕਵਾਸ ਕਰਦਾ,
ਇਹ ਨਹੀਂ ਕੋਈ ਗੱਲ ਕਰਨ ਦਿੰਦੀ ਚੌਲ ਕਿਸੇ ਥਾਂ ਦੀ।
ਮੈਂ ਬਕਵਾਸ ਕਰਦਾ, ਮੈਂ ਬਕਵਾਸ ਕਰਦਾ।
ਤੂੰ ਹੈ ਹੀ ਬਕਵਾਸ ਹੈ। ਹੁਣ ਬੋਲ, ਹੁਣ ਤੂੰ ਬੋਲੀ ਸਹੀ, ਹੁਣ ਤੂੰ ਬੋਲੀ ਸਹੀ, ਹੁਣ ਤੇਰੇ ਚਪੇੜ ਦੇਖੀ ਪੈਂਦੀ।
ਮੇਰੀ ਬਾਂਹ ਦਰਦ ਕਰ ਮੇਰੀ ਬਾਂਹ ਦਰਦ ਕਰਨ ਲੱਗ ਗਈ।
ਨਹੀਂ, ਹੁਣ ਤੇਰੇ ਚਪੇੜ ਦੇਖੀ ਪੈਂਦੀ। ਗਾਇਸ ਗਾਇਸ ਜਦੋਂ
ਗਾਇਸ ਗਾਇਸ ਆਪਾਂ ਅੰਦਰ ਚੱਲਦੇ ਆ, ਆਪਾਂ ਜਾ ਕੇ ਸੰਤਰਾ ਖਾਂਦੇ ਆ। ਟਿਕ ਦਿਆ ਯੋ ਯੋ। ਸੰਤਰੇ ਦੀ ਰੈਸਪੀ ਦੱਸਦਾ ਕਿੱਦਾਂ ਖਾਈਦਾ ਹੁੰਦਾ। ਤਾਂ ਗਾਇਸ ਦੇਖੋ, ਆ ਸੰਤਰਾ ਵਾ, ਠੀਕ ਆ।
ਨਹੀਂ ਗਾਇਸ ਨੇ ਤਾਂ ਕਦੇ ਸੰਤਰਾ ਦੇਖਾ ਨਹੀਂ ਹੋਗਾ।
ਆਪਾਂ ਇਹਨੂੰ ਐ ਕਰਕੇ ਛਿੱਲ ਲੈਣਾ ਵਾ। ਦੇਖ ਲੈ ਕਿੱਦਾਂ ਖਾਈਦਾ ਸੰਤਰਾ। ਹਾਂ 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 ਹਾਂ, ਠੀਕ ਆ, ਠੀਕ।
ਬੇਸਣ ਘੋਲਣ ਲੱਗਿਆ, ਇਹਨਾਂ ਕੋਈ ਗੱਲ ਨਹੀਂ ਕਰਨ ਦਿੰਦੀ ਮੈਨੂੰ, ਤਾਂ ਹੀ ਗੁੱਸਾ ਆ ਜਾਂਦਾ।
ਚਲੋ ਕਰੋ, ਨਹੀਂ ਬੋਲਦਾ ਹੁਣ, ਪੱਕਾ ਨਹੀਂ ਬੋਲਦਾ।
ਆ ਦੇਖੋ ਤੇਲ, ਦੇਖੋ ਤੁਸੀਂ ਕੋਈ ਤੇਲ ਨਹੀਂ ਦੇਖਿਆ।
ਇਹ ਤੇਲ ਨਾ ਦੇਖੋ, ਤੇਲ ਦੀ ਧਾਰ ਦੇਖੋ। ਕਹਿੰਦੇ ਹੁੰਦੇ ਆ ਨਾ, ਖਾਂਦਿਆਂ ਨੂੰ ਨਾ ਦੇਖੋ, ਪੈਂਦਿਆਂ ਨੂੰ ਦੇਖੋ।
ਸੀਰੀਅਸ ਰੀਲ ਹੁੰਦੀ ਹੈ, ਕਹਿਣਾ ਸਿੱਖ ਲਓ ਪਹਿਲਾਂ।
ਹੈ ਕੀ ਹੁੰਦੀ ਹੈ?
Serious reel.
Serious reel. ਅਸੀਂ ਤਾਂ ਯਾਰ ਇੱਕ ਹੀ ਰੀਲ ਬਾਰੇ ਜਾਣਦੇ ਸੀਗੇ, ਸੂਟਾਂ ਵਾਲੀ ਰੀਲ।
ਤੋ
ਇੱਕ ਤਾਂ ਰੀਲ ਅਸੀਂ ਉਹਨੂੰ ਕਹਿੰਦੇ ਹੁੰਦੇ ਸੀ ਨਾ ਜਿਹੜੀ ਕੱਪੜਿਆਂ ਵਾਲੀ ਰੀਲ, ਕੱਪੜੇ ਸਿਉਣ ਵਾਲੀ ਹੁੰਦੀ ਸੀ, ਠੀਕ ਆ। ਤੇ ਦੂਜੀ ਰੀਲ ਅਸੀਂ ਉਹਨੂੰ ਕਹਿੰਦੇ ਹੁੰਦੇ ਸੀਗੇ ਡੈਕ ਵਾਲੀ ਰੀਲ, ਜਿਹੜੀ ਡੈਕ 'ਚ ਪਾ ਕੇ ਨਾ ਗਾਣੇ ਸੁਣਦੇ ਹੁੰਦੇ ਸੀਗੇ, ਉਹਨੂੰ ਰੀਲ ਕਹਿੰਦੇ ਹੁੰਦੇ ਸੀਗੇ। ਪਰ ਆਹ ਨਵੀਆਂ ਰੀਲਾਂ ਚੱਲੀਆਂ ਨੇ।
ਤਾਂ ਗਾਇਸ, ਕੜੀ ਚੌਲ ਬਣ ਚੁੱਕੇ ਆ ਤੇ ਅਸੀਂ ਖਾਣ ਲੱਗੇ ਆ। ਮੰਮਾ ਆਟਾ ਗੁੰਨਦੇ ਪਏ ਨੇ ਅੰਦਰ ਤੇ ਮਨਿੰਦਰ ਵੀ ਸਕੂਲੋਂ ਆ ਗਿਆ ਵਾ। ਜਦੋਂ ਆਊਗਾ ਤੁਹਾਨੂੰ ਮਿਲਾਵਾਂਗੇ। ਚਲੋ ਬਾਏ ਬਾਏ।
ਆਹ ਨਾਲੇ ਕਹਿੰਦੀ ਆ ਗਿਆ।
ਚਲੋ ਬਾਏ ਬਾਏ। ਤੁਹਾਨੂੰ ਮੀਨਿੰਗ ਜਦੋਂ ਵਾਸ਼ਰੂਮ ਚ ਆਊਗਾ ਉਹਦੇ ਉਹਦੇ ਮਿਲਾਵਾਂਗੇ ਤੁਹਾਨੂੰ, ਉਹਦੇ ਸਵਾਗਤ ਕਰਾਂਗੇ ਉਹਦਾ।
ਕਿੱਥੇ ਗਿਆ ਉਹ? ਨਹੀਂ ਗਿਆ ਕਿੱਥੇ?
ਵਿਟਾਮਿਨ ਜੀ ਕਰਨ।
ਵਿਟਾਮਿਨ ਜੀ ਤੋਂ ਬਿਨਾਂ ਇਹਨਾਂ ਨੂੰ ਕੋਈ ਗੱਲ ਨਹੀਂ ਆਉਂਦੀ।
ਤੇ ਚਲੋ ਫਿਰ ਖਾ ਕੇ ਮਿਲਦੇ। ਗਾਇਸ, ਮੰਮਾ ਕੁੱਟ ਰਹੇ ਨੇ ਚੂ ਚਾ। ਖਾ ਲਓ ਚੂਰੀ।
ਖਾ ਲਓ ਗਾਇਸ। ਤੋ ਤਰਾਮ ਚੂਰੀ ਖਾਣੀ ਆ?
ਆਪ ਖਾਧੀ ਕਦੇ ਸਾਲਿਆ? ਆ ਦੇਖੋ, ਚਲੋ ਵੀਰੇ ਨੂੰ ਖਵਾਨੇ ਆ, ਦੇਖਦੇ ਵੀਰੇ ਦੇ ਕੀ ਰਿਐਕਸ਼ਨ ਆਉਂਦੇ। ਖਾ ਲਓ।
ਹਜੇ ਉਹ ਪੜੀ ਚੋਲ।
ਮੈਂ ਮੂੰਹ ਪਰੋਟਾ।
ਸਾਰੇ ਮੂੰਹ ਚ ਪਾ ਲਈ। ਦੇਸੀ ਘਿਓ ਦੀ ਚੂਰੀ।
ਹਾਂ, ਸੱਚੀ ਖਾ ਲਈ ਤੁਸੀਂ?
ਨਹੀਂ, ਮੈਂ ਤਾਂ ਅੱਜ ਰੋਟੀ ਖਾਣੀ। ਪਿਆਜ਼ ਨਾਲ ਨੇ ਮੇਰੇ ਲਈ ਵੀ ਕੱਟ ਲੈਂਦਾ।
ਇੰਨੇ ਪਿਆਜ਼ ਥੋੜੇ ਆ।
ਚਲੋ ਤੁਹਾਨੂੰ ਰੋਟੀ ਖਾ ਕੇ ਮਿਲਾਉਂਦੇ ਇਹਨਾਂ ਗਾਇਜ਼ ਨਾਲ। ਬਾਏ ਬਾਏ, ਟਾਟਾ।
ਓਏ ਰੱਬਾ,
ਮੈਂ ਕਹਿ ਰਿਹਾ ਮੈਂ ਆਪਣੇ ਜਵਾਲ ਵੱਢ ਲੈਣੇ, ਪਰ ਮੈਂ ਮਨਾ ਕਰ ਰਿਹਾ ਵੀ ਨਹੀਂ ਵੱਢਣੇ,
ਵੱਢਦੇ ਆ ਕਿ ਨਾ?
ਰਹਿਣ ਦੋ।
ਵਧੀਆ ਲੱਗਦੇ ਆ
ਹੂੰ।
ਯਾ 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 ਯਾ।
ਹੈ ਬਾਲਾ ਝਾੜੂ ਜਿਹਾ ਬਣ ਜਾਂਦਾ ਨਾ।
ਨਾ ਸੋਹਣੇ ਲੱਗਦੇ ਆ।
ਚੱਲ ਕੋਈ ਨਾ, ਮੈਨੂੰ ਹੱਲ ਦੱਸ ਦੋ ਜਿਹੜਾ ਕਿ ਇਹ ਝਾੜੂ ਨਾ ਬਣੇ ਤੇ ਫਿਰ ਮੈਂ ਰੱਖ ਹੀ ਲਵਾਂਗੀ।
ਚਲੋ ਅੱਜ ਤਾਂ ਚੱਲੇ।
ਚਲੋ ਮੈਂ ਵੱਢ ਦੇ।
ਚਲੋ ਟਿਊਸ਼ਨ ਚੱਲੇ ਲੋ।
ਤੇ ਮਨਿੰਦਰ ਔਰ ਰੀਤ ਚੱਲੇ ਟਿਊਸ਼ਨ।
ਦੂਜਾ
ਇਹ ਸਾਰੀਆਂ ਕਿਤਾਬਾਂ ਤੇ ਕੱਢਤੀਆਂ,
ਆਹ ਦੇਖ ਲੈ, ਆਹ ਦੇਖ ਲੈ, ਪੁੱਠੇ ਕੰਮ।
ਸਾਰੀਆਂ ਕਿਤਾਬਾਂ ਤੇ ਕੱਢਤੀਆਂ ਮੈਂ।
ਚਲੋ ਜਾਓ ਭਾਜੋ।
ਮੈਂ ਨਹੀਂ ਜਾਣਾ, ਛੁੱਟੀ ਮਾਰ।
ਆ ਛੁੱਟੀਆਂ ਕਰ ਕਰ ਨਹੀਂ ਥੱਕਦੇ ਤੁਸੀਂ।
ਚਲੋ ਜਾਦੂ,
ਨਹੀਂ, ਜਾਦੂ ਨਹੀਂ ਬਣਿਆ। ਖੜ ਜਾ, ਤਿਆਰ ਤਿਆਰ ਹੋ ਜਾਂਦੇ।
ਚਲੋ ਗੈਟ ਆਊਟ। ਆ ਸਾਡੇ ਨਾਲ ਇੱਕ ਭਲੇ ਵੇਲੇ ਨੂੰ ਇੱਥੇ ਸ਼ੀਸ਼ਾ ਲੱਗਿਆ ਹੋਇਆ, ਬਸ ਜਦੋਂ ਅੰਦਰੋਂ ਨਿਕਲ ਕੇ ਇੱਥੇ ਖੜ ਜਾਂਦੇ ਆ ਕੇ।
ਭਰਾ ਹੋ ਯਾਰ ਤੂੰ ਮੈਨੂੰ ਤਿਆਰ ਹੋ।
ਸਮਝ ਨਹੀਂ ਆਉਂਦਾ ਵੀ ਇਹ ਤਿਆਰ ਕੀ ਹੋ ਰਹੀ ਹੈ।
ਖੜਾ ਪਵੇ। ਮੈਂ ਪਹਿਲਾਂ ਹੀ ਕਹਿ ਰਹੀ ਹਾਂ ਤੈਨੂੰ ਚਾਹ ਬਣਾ ਕੇ ਰੱਖ।
ਆਹ ਦੇ ਅਮਲੀ ਸਾਡਾ, ਇਹ ਅਮਲੀ ਹੈ, ਇਹ ਚਾਲ ਅਮਲੀ ਬੋਤਲ ਚ ਪਾ ਦਿੰਨੀ ਆ ਚਾਹ, ਲੈ ਜਾ ਨਾਲ ਹੀ। ਤੁਸੀਂ ਆ ਗਏ ਆ,
ਛੁੱਟੀ ਆ, ਛੁੱਟੀ ਆ।
ਛੁੱਟੀ ਆ
ਬਾਹਲੇ ਦਿਨ ਹੋ ਗਏ ਤੁਹਾਨੂੰ ਟਿਊਸ਼ਨ ਜਾਂਦਿਆਂ ਨੂੰ,
ਲੱਗਦਾ।
ਦੀਦੀ ਕੁਰੂਕਸ਼ੇਤਰ ਗਏ ਆ।
ਬਸ ਹੋ ਗਿਆ ਪੜ੍ਹਾਈਆਂ। ਮੈਂ ਇਹਨਾਂ ਨੂੰ ਟਿਊਸ਼ਨ ਭੇਜਿਆ ਸੀ, ਆਹ ਦੇਖ ਲਓ ਵਾਪਸ ਮੁੜਿਆ ਨੇ ਟਿਊਸ਼ਨ ਤੋਂ। ਕੋਈ ਹਾਲ ਨਹੀਂ, ਕੀ ਕਰੀਏ। ਨਹੀਂ ਕੜੀ ਚੌਲਾਂ ਨਾਲ ਤੁਹਾਡਾ ਢਿੱਡ ਨਹੀਂ ਭਰਿਆ?
ਤੁਸੀਂ ਮੇਰੇ ਮੰਮਾ ਹੋਣਾ।
ਹਾਂ ਹਾਏ ਮੈਂ ਨਹੀਂ ਖਾਣਾ ਮਨਿੰਦਰ, ਮੇਰਾ ਤਾਂ ਝਾਕਣ ਨੂੰ ਜੀ ਨਹੀਂ ਕਰਦਾ ਇਹਦੇ ਲਈ, ਮੈਂ ਨਹੀਂ ਖਾਣਾਗਾ।
ਇੰਨੇ ਸਵਾਦ, ਇੰਨੇ ਸੌਫਟ ਨੇ ਨਾ ਇਹ ਮੋਮੋਸ।
ਕੀ ਹੈ
ਰੀਤ ਨੂੰ ਪੁੱਛੋ ਕਿੰਨੇ ਸਵਾਦ ਨੇ।
ਯਾਰ, ਮੈਂ ਜਦੋਂ ਖਾਣੇ ਮੇਰੇ ਢਿੱਡ 'ਚ ਇੱਕ ਪਰਸੈਂਟ ਵੀ ਜਗ੍ਹਾ ਨਹੀਂ ਮਨਿੰਦਰ, ਪੰਦਰਾਂ ਸੋਲਾਂ ਰੋਟੀਆਂ ਖਾ ਲੀਆਂ ਨੇ। ਆਹ ਦੇ ਲੈ ਲਟ ਗਿਆ, ਦੇਖ ਲੈ ਇੱਧਰ।
ਖਾਓ, ਮੈਨੂੰ ਨਹੀਂ ਪਤਾ, ਮੈਂ ਲੈ ਕੇ ਆਇਆ।
ਮੈਨੂੰ ਤਾਂ ਨਹੀਂ ਸਮਝ ਆਉਂਦੀ ਤੁਹਾਡੇ ਲੰਗਰ ਖਾ ਕੇ ਢਿੱਡ ਢਿੱਡ 'ਚ ਜਗ੍ਹਾ ਕਿਵੇਂ ਬਚ ਜਾਂਦੀ ਹੈ। ਨਹੀਂ ਬੁਲਾਉਂਦੀ।
ਖਾਣ
ਮੈਂ ਬੜਾ ਕਿੰਨਾ ਔਖਾ ਲੰਘਾਉਣਾ ਰੀਤ ਨੇ, ਜਿਵੇਂ ਚੂਰੀ ਲੰਘਾਈ ਸੀ ਆਏ।
ਮੇਰਾ ਮੋਮੋ ਛੱਡ ਦੋ। ਗਾਇਸ, ਇਹ ਮੋਮੋ ਸੱਚੀ ਬੜੇ ਘੈਂਟ ਨੇ।
ਖਾਓ।
ਹਾਂ ਦਿੱਤੇ ਘੈਂਟ ਨੇ ਨਾ।
ਨਹੀਂ ਹੁਣ ਰਾਤ ਨੂੰ ਰੋਟੀ ਨਹੀਂ ਖਾਣੀ ਹੈ?
ਹੂੰ
ਬਸ ਮੋਮੋਜ਼ ਨਾਲ ਢਿੱਡ ਭਰ ਗਿਆ।
ਹੂੰ ਤਾਂ ਭਰ ਗਿਆ। ਗਾਇਸ, ਅੱਜ ਦੇ ਵਲੌਗ 'ਚ ਇੰਨਾ ਹੀ। ਮੰਮਾ 'ਚ ਲੱਗੇ ਸੌਣ ਤੇ ਮੈਂ ਵੀ ਲੱਗਾ ਸੌਣ। ਇੱਥੇ ਦੇਖੋ ਅਸੀਂ ਕਿੰਨੇ ਕਿਊਟ ਲੱਗਦੇ ਹਾਂ। ਮੈਂ ਜ਼ਿਆਦਾ ਲੱਗਦਾ।
ਗਾਇਸ ਜਿੰਨੀਆਂ ਇਹਦੇ ਚਪੇੜਾਂ ਦੀ ਲੋੜ ਆ ਨਾ, ਮੈਂ ਤਾਂ ਵੱਜਦੀਆਂ ਨਹੀਂ, ਕੀ ਕਰਾਂ ਮੈਂ।
ਗਾਇਸ, ਮੇਰੀ ਫੇਅਰਵੈਲ, ਮੈਂ ਫੇਅਰਵੈਲ ਦਾ ਵਲੌਗ ਬਣਾ ਕੇ ਲਿਆਉਂਗਾ।
ਉਹ ਤੈਨੂੰ ਫੇਰ ਬੈਲ ਦੀ ਕੋਈ ਅੱਗ ਲੱਗੀ ਰਹਿੰਦੀ ਆ ਹਰ ਵੇਲੇ।
ਫੇਅਰਵੈਲ।
ਹਾਂ ਫੇਰ ਬੈਲ ਸੀਗੀ ਤੇਰੀ।
ਤਾਂ ਗਾਇਸ, ਅੱਜ ਦੇ ਵਲੌਗ 'ਚ ਇੰਨਾ ਹੀ। ਅਹ ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਓ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਆਈ ਮੀਨ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।
Bye bye, good night, take care.
Bye bye. ਇੱਕ ਰਹਿ ਗਿਆ, ਵਿਟਾਮਿਨ ਜੀ ਟਾਈਮ ਟਾਈਮ ਤੇ ਖਾਂਦੇ ਰਹੋ।
ਹੂੰ ਇਹਨੂੰ ਇਹਨੂੰ ਟੈਗ ਕਰਿਓ। ਅੱਛਾ ਵਿਟਾਮਿਨ ਜੀ ਲੈ ਕੇ ਨਾ ਮਨਿੰਦਰ ਨੂੰ ਇਹਦੇ ਚੈਨਲ ਤੇ ਟੈਗ ਕਰਿਓ, ਇੰਦਰ ਵਲੌਗਸ, ਠੀਕ ਹੈ। ਇੰਦਰ ਵਲੌਗਸ ਦਾ YouTube channel ਆ ਤੇ I think Cheema ਕੁਛ ਕਰਕੇ ਕੀ ਹੈ ਤੇਰਾ ਇੰਸਟਾ ਅਕਾਊਂਟ ਕੀ ਹੈ? ਇਹਨੂੰ ਵਿਟਾਮਿਨ ਜੀ ਲੈ ਕੇ ਟੈਗ ਕਰਿਓ ਸਾਰੇ ਜਣੇ, ਇਹਦਾ ਨਾਂ ਲੈ ਕੇ ਕਰ ਦਿਓ, ਠੀਕ ਹੈ। ਹਾਂ ਵਿਟਾਮਿਨ ਜੀ ਮਨਿੰਦਰ ਚੀਮਾ।
ਯਾ।